SGPC ਸਾਰੀਆਂ ਅਥਾਰਟिटीज ਨਾਲ ਇਨ ਟੱਚ ਆ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਤੇ ਜਿਹੜਾ ਆਲਾ ਦਵਾਲਾ ਤੇ ਅੰਦਰ ਵੀ ਪਲੇਨ ਕੋਰਸ ਵੀ ਤੇ ਜਿਹੜੇ SGPC ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਆ ਡੀਸੀਪੀ ਲੈਵਲ ਦੇ ਇੱਕ ਅਫੀਸਰ ਸਾਡੇ ਇੰਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਆ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਜ਼ ਅ ਪ੍ਰੀਕਾਸ਼ਨਰੀ ਮੀਅਰ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹਿੱਟ ਐ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵਾਇਟ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਇਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਦਾ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮਾਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਇਹ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਉਹਦੇ ਵਿੱਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਹੈ। ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਸ ਵੀ ਦਰਜ ਕਰ ਚੁੱਕੇ ਹਾਂ। ਉਹਦੇ ਵਿੱਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ। ਉਹਦੇ ਵਿੱਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ। ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ। ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਐ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀ ਕੀਤੀ ਜਾਂਦੀ ਆ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਇਹ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਦੇ ਤੇ ਕੰਮ ਕੀਤਾ ਜਾ ਰਿਹਾ ਹੈ ਸ਼ੁਭਮ ਦੁਬੇ ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ ਉਹਦੀ ਡਿਟੇਲ ਚ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਆ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਬੀ ਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂਜ਼ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀ ਡੇ ਮੈਂ ਅਪਡੇਟ ਕਰਦਾ ਹੀ ਹਾਂ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਤੋ ਆਪਾਂ ਰਿਯੂਮਰਸ ਤੋਂ ਵੀ ਇੱਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਤੇ ਆਪਾਂ ਸਾਰੇ ਨਤਮਸਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤਹਿਦ ਆ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂ ਦੇ ਜਲਦੀ ਮਿਲ ਕੇ ਔਰ ਸਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਉਕੇ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਸ਼ੁਭਮ ਦੂਬੇ ਜੀ son of ਸੰਜੇ ਕੁਮਾਰ ਦੂਬੇ ਐਡਰੈਸ ਹੈਗਾ 184 ਜਵਾਰ ਕਲੋਨੀ ਐਨਆਰਟੀ ਫਰੀਦাবাদ ਸਰ ਜਿਹੜਾ ਕੰਟੈਂਟ ਬਾਰੇ ਤੁਸੀਂ ਦੱਸਿਆ ਕਿ ਸਾਊਥ ਚੋਂ ਕੰਟੈਂਟ ਸੀਗਾ ਕੰਟੈਂਟ ਕਿਸ ਤਰ੍ਹਾਂ ਦਾ ਸੀ ਸਟਾਈਲ ਕਰਦੇ ਕਿ ਉਧਰ ਜੋ ਜੁਤੀ ਥ੍ਰੈਟ ਸੀਗੀ ਜਾਂ ਨਾਲ ਕੋਈ ਹੋਰ ਵੀ ਅਟੈਚ ਆਇਆ ਅਟੈਚਮੈਂਟ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮ ਕੇ ਇੱਕ ਪਾਰਟੀ ਹੈ ਪੋਲਿਟੀਕਲ ਪਾਰਟੀ ਉਹ ਨਾ ਬਾਰੇ ਜ਼ਿਆਦਾ ਗੱਲ ਕਰ ਰਿਹਾ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਆ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲ ਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆਂ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਆਫਸਰ ਨਾਲ ਇਨ ਟੱਚ ਆ ਤਮਿਲਨਾਡ ਤੇ ਕੇਰਲਾ ਦੇ ਵਿੱਚ ਤੇ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋ ਵੀ ਬਹੁਤ ਸਾਰੀਆਂ ਇਦਾਂ ਦੀਆਂ ਮੇਲਜ਼ ਆ ਚੁੱਕੀਆਂ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫ੍ਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ Let me be very clear اور वेरीफाई ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ ਤਾਂ ਉਹ ਤੁਹਾਨੂੰ ਸ਼ੇਅਰ ਕਰਾਂਗੇ। ਉਹਨਾਂ ਨੇ ਤੁਹਾਨੂੰ ਇਹ ਕੁਝ ਪਤਾ ਲੱਗਿਆ ਕਿ ਜਿਹੜੀ ਕਾਮੀ ਲਖਤੀ ਸਰਕਾਰ ਹੈ ਉਸ ਨੂੰ ਵੀ ਇਸ ਨੂੰ ইਮੇਲ ਕਰਕੇ ਧੰਕੀ ਦਿੱਤੀ ਗਈ ਸੀ। ਕਾਫੀ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਮੇਲਸ ਉਹਨਾਂ ਕੋ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਜੇ ਉਹ ਬ੍ਰੇਕਥਰੂ ਨਹੀਂ ਹੈ। ਦੇਖੋ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਮੈਨੂੰ ਵੀ মিডিਆ ਨੌਲੇਜ ਤੋਂ ਪਤਾ ਲੱਗਿਆ ਕਿ ਦਿੱਲੀ ਜਿਹੜੀ ਹੈ ਪੁਲਿਸ ਵੱਲੋਂ ਐਕਸ਼ਨ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ ਮੁਸਤਦੀਨ ਇਨਵੈਸਟੀਗੇਸ਼ਨ ਜੁਟੇ ਹੋਏ ਆ ਐਸਜੀਪੀਸੀ ਸਾਰੀਆਂ ਅਥਾਰਟिटीज ਨਾਲ ਇਨ ਟੱਚ ਆ ਔਰ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਤੇ ਜਿਹੜਾ ਆਲਾ ਦਵਾਲਾ ਤੇ ਅੰਦਰ ਵੀ ਪਲੇਨ ਕੋਰਸ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਆ डीसीपी लेवल ਦੇ ਇੱਕ ਅਫਸਰ ਸਾਡੇ ਇਨਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਹੈ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਸ ਅ ਪ੍ਰਿਕਾਸ਼ਨਰੀ ਮੇਅਰ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹਿੱਟ ਐ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵੈਡ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ ਐਸਜੀਪੀ ਦੇ ਸਹਿਯੋਗ ਨਾਲ ਮर्याਦਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮਾਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਸੋ ਉਹਦੇ 'ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲਜ਼ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਜ਼ ਵੀ ਦਰਜ ਕਰ ਚੁੱਕੇ ਆ ਉਹਦੇ 'ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਦੇ ਚ ਬੇਸਿਕਲੀ ਤਾਮਿਲਨਾਡ ਬਾਰੇ ਜਿਆਦਾ ਗੱਲ ਕੀਤੀ ਜਾ ਰਹੀ ਹੈ ਉਥੋਂ ਦੀ ਪੋਲਿਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਅਟੈਕ ਕੀਤਾ ਜਾਂਦਾ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਨਸ਼ਨ ਜਿਵੇਂ ਸੀਕ ਕੀਤੀ ਜਾਂਦੀ ਆ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗਨਾ ਇਹ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗਨਾ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ ਸ਼ੁਭਮ दुबे ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ ਉਹਦੀ ਡਿਟੇਲ ਚ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਹੈ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਬੀਟੈਕ ਹੈਗੀ ਹੈ ਔਰ ਵਕਫਾ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂਜ਼ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀ ਡੇ ਮੈਂ ਅਪਡੇਟ ਕਰਦਾ ਹੀ ਆਂ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਸੋ ਆਪਾਂ ਰਿਯੂਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਤੇ ਆਪਾਂ ਸਾਰੇ ਨਤਮਸਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤਹਿਦ ਆ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕੀਊਜ਼ ਬਾਰੇ ਔਰ ਬ੍ਰੇਕਥਰੂ ਦੇ ਜਲਦੀ ਮਿਲ ਕੇ ਔਰ ਸਾਰੀ ਤੁਹਾਡ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਹੈ ਸ਼ੁਭਮ ਦੂਬੇ ਜੀ son of ਸੰਜੇ ਕੁਮਾਰ ਦੂਬੇ ਐਡਰੈਸ ਹੈਗਾ 184 ਜਵਾਰ ਕਲੋਨੀ ਐਨਆਰਟੀ ਫਰੀਦাবাদ ਸਰ ਜਿਹੜਾ ਕੰਟੈਂਟ ਬਾਰੇ ਤੁਸੀਂ ਦੱਸਿਆ ਕਿ ਸਾਊਥ ਚੋਂ ਕੰਟੈਂਟ ਸੀਗਾ ਕੰਟੈਂਟ ਕਿਸ ਤਰ੍ਹਾਂ ਪਰ ਤੁਸੀਂ ਡਿਸਕ੍ਰਾਈਬ ਕਰਦੇ ਕਿ ਉਧਰ ਜੋ ਜੁਤੀ ਥ੍ਰੈਟ ਸੀ ਜੇ ਨਾਲ ਕੋਈ ਹੋਰ ਵੀ ਅਟੈਚ ਆਇਆ ਹੈ ਟੈਕਟ ਵਿੱਚ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮਕੇ ਇੱਕ ਪਾਰਟੀ ਹੈ ਪੋਲਿਟਿਕਲ ਪਾਰਟੀ ਉਹ ਨਾ ਬਾਰੇ ਜ਼ਿਆਦਾ ਗੱਲ ਕਰ ਰਹੀ ਹੈ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਹੈ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲਨਾਡ ਦੇ ਬਾਰੇ ਜਿਆਦਾ ਜ਼ਿਕਰ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆਂ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਅਫਸਰ ਨਾਲ ਇਨ ਟੱਚ ਆ ਤਾਮਿਲਨਾਡ ਤੇ ਕੇਰਲਾ ਦੇ ਵਿੱਚ ਤੇ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋ ਵੀ ਬਹੁਤ ਸਾਰੀਆਂ ਇਦਾਂ ਦੀਆਂ ਮੇਲਜ਼ ਆ ਚੁੱਕੀਆਂ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਲੈਟ ਮੀ ਬੀ ਵੈਰੀ ਕਲੀਅਰ ਔਰ ਵੈਰੀਫਾਈ ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਾਫੀ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਮੇਲਸ ਉਹਨਾਂ ਕੋ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਅਜੇ ਬ੍ਰੇਕਥਰੂ ਨਹੀਂ ਹੈ ਦੇਖੋ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਮੈਨੂੰ ਵੀ ਮੀਡੀਆ ਨੌਲੇਜ ਤੋਂ ਹੀ ਪਤਾ ਲੱਗਿਆ ਕਿ ਦਿੱਲੀ ਜਿਹੜੀ ਹੈ ਪੁਲਿਸ ਵੱਲੋਂ ਐਕਸ਼ਨ ਲੈ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ ਮੁਸਤੈਦੀ ਨਾਲ ਇਨਵੈਸਟੀਗੇਸ਼ਨ ਜੁਟੇ ਹੋਏ ਆ ਐਸਜੀਪੀਸੀ ਸਾਰੀਆਂ ਅਥਾਰਟੀਆਂ ਨਾਲ ਇੰਟੈਚ ਆ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਦੇ ਜਿਹੜਾ ਆਲਾ ਦੁਆਲਾ ਤੇ ਅੰਦਰ ਵੀ ਪਲੇਨ ਕਲੋਸ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਹੈ ਡੀਸੀਪੀ ਲੈਵਲ ਦੇ ਇੱਕ ਅਫੀਸਰ ਸਾਡੇ ਇੰਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਹੈ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਸ ਅ ਪ੍ਰੀਕਾਸ਼ਨਰੀ ਮੀਅਰ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹਿੱਟ ਹੈ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵਾਟ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੁਸੀਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ ਐਸਜੀਪੀਸੀ ਦੇ ਸਹਿਯੋਗ ਨਾਲ ਮर्याਦਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਇਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਵਿੱਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮੋਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਵਿੱਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਹਨ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਵਿੱਚ ਜਿਹੜੇ ਆਪਣੇ नेटिव ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਆ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਸੋ ਉਹਦੇ ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਸ ਵੀ ਦਰਜ ਕਰ ਚੁੱਕੇ ਆ ਉਦੇ ਵਿੱਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਹਦੇ ਵਿੱਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੀ ਪੋਲਿਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਅਟੈਕ ਕੀਤਾ ਜਾਂਦਾ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇਅ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਨਸ਼ਨ ਜਿਵੇਂ ਸੀਕ ਕੀਤੀ ਜਾਂਦੀ ਹੈ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਇਹ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਹਦੇ ਤੇ ਕੰਮ ਕੀਤਾ ਜਾ ਰਿਹਾ ਸ਼ੁਭਮ ਦੁਬੇ ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ ਉਹਦੀ ਡਿਟੇਲ ਚ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਹੈ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਬੀ ਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀ ਡੇ ਮੈਂ ਅਪਡੇਟ ਕਰਦਾ ਹੀ ਆਂ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਸੋ ਆਪਾਂ ਰਿਯੂਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਤੇ ਆਪਾਂ ਸਾਰੇ ਨਤਮਸਕ ਹੁੰਨੇ ਆਂ ਏ ਅਸੀਂ ਪੂਰੀ ਤਰ੍ਹਾਂ ਮੁਸਤੈਦ ਆਂ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂ ਦੇ ਤੇ ਜਲਦੀ ਮਿਲ ਕੇ ਔਰ ਸਾਰੀ ਤੁਹਾਡ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਸ਼ੁਭਮ ਦੂਬੇ ਜੀ son of ਸੰਜੇ ਕੁਮਾਰ ਦੂਬੇ ਐਡਰੈਸ ਹੈਗਾ 184 ਜਵਾਰ ਕਲੋਨੀ ਐਨ ਆਰਟੀ ਫਰੀਦাবাদ ਕੰਟੈਂਟ ਕਿਸ ਤਰ੍ਹਾਂ ਤੁਸੀਂ ਡਿਸਕ੍ਰਾਈਬ ਕਰਦੇ ਕਿ ਉਧਰ ਜੋ ਜੁਤੀ ਥ੍ਰੈਟ ਸੀਗੀ ਜਾਂ ਨਾਲ ਕੋਈ ਹੋਰ ਵੀ ਅਟੈਚ ਆਇਆ ਹੈ ਚੈਟ ਵਿੱਚ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮਕੇ ਇੱਕ ਪਾਰਟੀ ਹੈ ਪੋਲੀਟੀਕਲ ਪਾਰਟੀ ਉਹ ਨਾ ਬਾਰੇ ਜ਼ਿਆਦਾ ਗੱਲ ਕਰ ਰਹੀ ਹੈ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਆ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲ ਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਆਫਸਰ ਨਾਲ ਇਨ ਟੱਚ ਆ ਤਾਮਿਲਨਾਡ ਤੇ ਕੇਰਲਾ ਦੇ ਵਿੱਚ ਉਦੇ ਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀ ਬਹੁਤ ਸਾਰੀਆਂ ਇਦਾਂ ਦੀਆਂ ਮੇਲਜ਼ ਆ ਚੁੱਕੀਆਂ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫ੍ਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਲੈਟ ਮੀ ਬੀ ਵੈਰੀ ਕਲੀਅਰ ਔਰ ਵੈਰੀਫਾਈ ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੀ ਸਰਕਾਰ ਹੈ ਉਸ ਨੂੰ ਵੀ ਇਸ ਨੂੰ ਈਮੇਲ ਕਰਕੇ ਕਮਜੀ ਦਿੱਤੀ ਗਈ ਸੀ ਕਿ ਕਾਫੀ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਮੇਲਸ ਉਹਨਾਂ ਕੋਈਆਂ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਜੇ ਉਹ ਬ੍ਰੇਕਥਰੂ ਨਹੀਂ ਹੈ ਦੇਖੋ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਮੈਨੂੰ ਵੀ ਮੀਡੀਆ ਨੌਲੇਜ ਤੋਂ ਪਤਾ ਲੱਗਿਆ ਕਿ ਦਿੱਲੀ ਚੜੀ ਹੈ ਪੁਲਿਸ ਵੱਲੋਂ ਐਕਸ਼ਨ ਲੈ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ مستਦੀਨ ਇਨਵੈਸਟੀਗੇਸ਼ਨ ਜੁਟੇ ਹੋਏ ਆ ਐਸਜੀਪੀਸੀ ਸਾਰੀਆਂ ਅਥਾਰਟिटीज ਨਾਲ ਇਨ ਟੱਚ ਆ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਤੇ ਜਿਹੜਾ ਆਲਾ ਦਵਾਲਾ ਤੇ ਅੰਦਰ ਵੀ ਪਲੇਨ ਕੋਰਸ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਆ ਡੀਸੀਪੀ ਲੈਵਲ ਦੇ ਇੱਕ ਅਫੀਸਰ ਸਾਡੇ ਇੰਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਆ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਆ ਜਸਟ ਐਜ਼ ਅ ਪ੍ਰੀਕਾਸ਼ਨਰੀ ਮੀਅਰ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹੈ ਟੈਕ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵਾਟ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ ਐਸਜੀਪੀਸੀ ਦੇ ਸਹਿਯੋਗ ਨਾਲ ਮਰਿਆਦਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਇਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਲੈਵਲ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ਕਲੋਜ਼ਲੀ ਮਾਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਹਨ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਉਹਦੇ ਵਿੱਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਹੈ। ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਸ ਵੀ ਦਰਜ ਕਰ ਚੁੱਕੇ ਹਾਂ। ਉਹਦੇ ਵਿੱਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ। ਉਹਦੇ ਵਿੱਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ। ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ। ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇਅ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਇਹ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀ ਕੀਤੀ ਜਾਂਦੀ ਹੈ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਇਹ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਦੇ ਤੇ ਕੰਮ ਕੀਤਾ ਜਾ ਰਿਹਾ ਹੈ ਸ਼ੁਭਮ दुबे ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ ਉਹਦੀ ਡਿਟੇਲ ਚ ਪੁੱਛਕਿਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਆ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਬੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਹੈ ਜੇ ਬਾਕੀ ਆਉਣੀ ਹੈ ਕੰਪਨੀਆਂਜ਼ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀ ਡੇ ਮੈਂ ਅਪਡੇਟ ਕਰਦਾ ਹੀ ਹਾਂ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਤੋ ਆਪਾਂ ਰਿਯੂਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਇਸ ਸ਼ਾਂਤ ਤੇ ਆਪਾਂ ਸਾਰੇ ਨਤਮਸਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤੈਦ ਆ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂ ਇਹ ਤੇ ਜਲਦੀ ਮਿਲ ਕੇ ਔਰ ਸਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ